ਸੁਦਾ ਅੱਛਾ ਜੀ ਸੁیرے ਕੀ ਕਿਆ ਗਿਆ ਕਰੂੰ ਕੋਚ ਵੀ ਨਹੀਂ ਕਿਆ ਘਰੇ ਤਾਂ ਰਹਿੰਦਾ ਹੀ ਨਹੀਂ ਸੀ ਮੇਰੇ ਕੋਲ ਓਏ ਅੱਛਾ ਜੀ ਉਹ ਕਿਉਂ ਯਾਰੇ ਮੈਂ ਬੇਦਰਗ ਕੀਤਾ ਸੀ ਅੱਛਾ ਜੀ ਮੈਂ ਕਿਹਾ ਤੂੰ ਸੁਦਰਤਾ ਬੱਚੇ ਮੈਂ ਸੁਦਰ ਜੀ ਨੂੰ ਨਸ਼ਾ ਨੂੰ ਛੱਡ ਕਰਦਾ ਸੀ ਨਾ ਲਾ ਜੀ ਹਰਤਾ ਛੱਡ ਗਿਆ ਸੀ ਕਹਿੰਦਾ ਮੈਂ ਸਾਰਾ ਕੁਝ ਛੱਡ ਤੇ ਹੁਣ ਆਏ ਮੈਂ ਤੇਰੇ ਲਈ ਸਾਰਾ ਕੁਝ ਬਣਾ ਲਿਆ ਲਈ ਮੈਂ ਬਾਹਰ ਜਾਣਾ ਕਿੱਥੇ ਰਹਿੰਦਾ ਕਿੱਥੇ ਸੀਗਾ ਫਿਰ ਉਹ ਦੀ ਵਦਾ ਕਿ ਤੇਰੇ ਦਾ ਬਦ ਨਾ ਪਤਾ ਮੰਡੀ ਚ ਕੰਮ ਕਰਦਾ ਸੀ ਮਾ ਮੈਂ ਕਮਰਾ ਲੈ ਲਿਆ ਮੈਂ ਸਾਰਾ ਕੁਝ ਬਣਾਤਾ ਮਾ ਤੇ ਬਦ ਮੇਰੇ ਤਾਂ ਕੰਮ ਤੋਂ ਲੈ ਕੇ ਆਈ ਚੱਕੇ ਅੱਛਾ ਤੈਨੂੰ ਤੁਸੀਂ ਕੰਮ ਤੇ ਸੀ ਜਦੋਂ ਫੋਨ ਆਇਆ ਮੈਂ ਤਾਂ ਕੰਮ ਤੇ ਬੈਠਾ ਸੀਗਾ ਮੈਂ ਤਾਂ ਆਹ ਦਾ ਕੰਮ ਕਰ ਲੱਗਾ ਸੀ ਜਦੋਂ ਇਹ ਮੁੰਡੇ ਮੇਰੇ ਕੋ ਪਹੁੰਚੇ ਆ ਤੇ ਮੁੰਡੇ ਕਹਿੰਦੇ ਕਿ ਮਦਲ ਵੀ ਛੋਟੇ ਭਰਾ ਦੇ ਕੋਈ ਹਾਂ ਕਹਿੰਦੇ ਡੈਥ ਹੋ ਗਈ ਉਹਦੀ ਅੱਛਾ ਕੀ ਮਰਿਆ ਮੁਰਿਆ ਕੀ ਸੁਣਾਇਆ ਮੈਂ ਕਹਿੰਦੇ ਕਰਚਾ-ਕੁਰਚਾ ਮਾਰੀਆਂ ਇਹਨਾਂ ਨੇ ਕੀਰਚਾ ਮਾਰੀਆਂ ਹਾਂਜੀ ਇਹ ਜੇ ਪੂਰੀ ਗੱਲ ਪਤਾ ਨਹੀਂ ਲੱਗੀ ਵਿਕੀ ਹੋਈ ਆ ਕਿ ਇਹਨਾਂ ਦਾ ਐਂ ਪਤਾ ਲੱਗਾ ਆਪਾਂ ਨੂੰ ਤਾਂ ਸਾਫ਼ ਚਾਹੀਦਾ ਵੀ ਜਿੰਨੇ ਵੀ ਛੇਤੀ ਹੋ ਗਏ ਨੇ ਸਾਹਮਣੇ ਹੋਈ ਲੜਾਈ ਆ ਕੋਈ ਲੜਾਈ ਹੋਈ ਇਹਨਾਂ ਦੀ ਲੱਗਦਾ ਕੀ ਤੁਹਾਡਾ ਭਰਾ ਸੀ ਛੋਟਾ ਹਾਂਜੀ ਸਗਾ ਭਰਾ ਸੀ ਠੀਕ ਦਾਣਾ ਮੰਡੀ ਮੰਦਰ ਦੇ ਨੇੜੇ ਕੁਝ ਪਤਾ ਲੱਗਿਆ ਉਹ ਤਾਂ ਕਿ ਕੀ ਹੈ ਕੀ ਇਹ ਮਾਮਲਾ ਜੀ ਇਹਦੇ ਚ ਅੱਜ ਦੋ ਜਣੇ ਸ਼ਮਸ਼ੇਰ ਤੇ ਲਵੀਸ਼ ਪੰਡਤ ਕਰਕੇ ਇਹਨਾਂ ਦੀ ਆਪਸੀ ਇੱਥੇ ਕੋਈ ਤਕਰਾਰਬਾਜ਼ੀ ਹੋਈ ਆ ਉਹਦੇ ਚ ਜਿਹੜਾ ਸ਼ਮਸ਼ੇਰ ਏਲੀਅਸ ਜੱਟ ਸੀਗਾ ਉਹਦੀ ਇਹਨੇ ਕੋਈ ਸ਼ਾਰਪ ਵੈਪਨ ਨਾਲ ਲਵੀਸ਼ ਨੇ ਉਹਨੂੰ ਹਿੱਟ ਕੀਤਾ ਤੇ ਉਹਦੀ ਡੈਥ ਹੋ ਗਈ ਆ ਉਹ ਚ ਕਾਰਵਾਈ ਕਰ ਰਹੇ ਆ ਤੇ ਸਾਡੀਆਂ ਵੱਖ-ਵੱਖ ਟੀਮਾਂ ਇੱਥੇ ਲੱਗੀਆਂ ਆ ਜਲਦੀ ਇਹਨੂੰ ਅਸੀਂ ਰਾਉਂਡ ਅਪ ਕਰ ਲਾਂਗੇ ਤੇ ਜਿਹੜਾ ਲਵੀਸ਼ ਆ ਜੀ ਇਹ ਮਾਈਨਰ ਆ ਜੀ ਇਹਦਾ ਹੱਲੇ ਵੇਅਰਬਾਊਟਸ ਕਲੀਅਰ ਨਹੀਂ ਹੈਗੇ ਪੇ ਮਾਈਨਰ ਆ ਕ ਮੇਜਰ ਆ ਜਿੱਥੇ ਕੰਮ ਕਰਦਾ ਸੀ ਉੱਥੋਂ ਵੀ ਪਤਾ ਕਰਾਇਆ ਤੇ ਬਾਕੀ ਇਹ ਤੇ ਟੀਮਾਂ ਸਾਡੀਆਂ ਕੰਮ ਕਰ ਰਹੀਆਂ ਅਸੀਂ ਜਲਦੀ ਇਹਨੂੰ ਰਾਉਂਡ ਅਪ ਕਰਾਂ